ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਜੋ ਸ੍ਰੀ ਦੁਰਗਾ ਭਜਨ ਮੰਡਲੀ ਧਰਮਸ਼ਾਲਾ ਦੇ ਵਿੱਚ ਅੱਜ ਨਵੇਂ ਸਾਲ ਤੇ ਲੰਗਰ ਲਗਾਇਆ ਗਿਆ, ਜਿਸ ਵਿੱਚ ਬਹੁਤ ਵਧੀਆ ਪਕਾਵਣ, ਹਰ ਇੱਕ ਤਰ੍ਹਾਂ ਦੀ ਚੀਜ਼ ਭਗਤਾਂ ਨੂੰ, ਸੰਗਤਾਂ ਨੂੰ ਦਿੱਤੀ ਜਾ ਰਹੀ ਹੈ। ਅਸੀਂ ਜਿਹੜੇ ਦੁਰਗਾ ਭਜਨ ਮੰਡਲੀ ਦੇ ਪ੍ਰਧਾਨ ਲੱਕੀ ਸ਼ਰਮਾ ਜੀ ਨਾਲ ਗੱਲਬਾਤ ਕਰਦੇ ਹਾਂ, ਉਹ ਇਸ ਬਾਰੇ ਕੀ ਕਹਿੰਦੇ ਆ। ਹਾਂਜੀ ਲੱਕੀ ਜੀ, ਤੁਸੀਂ ਕੀ ਕਹਿਣਾ ਚਾਹੋਗੇ ਅੱਜ ਜੋ ਤੁਸੀਂ ਲੰਗਰ ਲਾਇਆ ਅੱਜ ਦੁਰਗਾ ਭਜਨ ਮੰਡਲੀ ਧਰਮਸ਼ਾਲਾ ਜੀ, ਇਹਦੇ ਬਾਰੇ?
ਨਵੇਂ ਸਾਲ ਦੀਆਂ ਸਭ ਤੋਂ ਪਹਿਲਾਂ ਤਾਂ ਅਸੀਂ ਸਮੂਹ ਸੰਗਤਾਂ ਨੂੰ, ਦੁਰਗਾ ਭਜਨ ਮੰਡਲੀ ਨਾਲ ਜੁੜੇ ਹੋਏ ਜਿੰਨੇ ਵੀ ਸਾਡੇ ਆਗੂ ਆ, NRI ਵੀਰ ਆ, ਅਸੀਂ ਉਹਨਾਂ ਨੂੰ ਵਧਾਈਆਂ ਦਿੰਦੇ ਹਾਂ। ਇਹ ਜਿਹੜੀ ਸਾਡੀ ਸੰਸਥਾ ਬਣੀ ਆ, ਇਹ ਦੁਰਗਾ ਭਜਨ ਮੰਡਲੀ ਅੱਜ ਤੋਂ ਕਈ ਸਾਲ ਪਹਿਲਾਂ ਸਾਡੀ ਸੰਸਥਾ ਦੇ ਸਰਪ੍ਰਸਤ ਦਾ ਪ੍ਰਦੀਪ ਕੁਮਾਰ ਜੀ, ਜੋ ਕੈਨੇਡਾ ਵਾਸੀ ਆ, ਉਹਨਾਂ ਦੀ ਰਹਿਨੁਮਾਈ ਹੇਠ ਸੰਸਥਾ ਬਣੀ ਆ। ਆਏ ਸਾਲ ਹੀ ਅਸੀਂ ਨਵੇਂ ਸਾਲ ਦੇ ਸ਼ੁਭ ਅਵਸਰ 'ਤੇ ਲੰਗਰ ਲਾਉਂਦੇ ਆ। ਅੱਜ ਵੀ ਅਸੀਂ ਨਵੇਂ ਸਾਲ ਦੇ ਸ਼ੁਭ ਅਵਸਰ 'ਤੇ ਲੰਗਰ ਲਾਇਆ। ਇਹ ਲੰਗਰ ਜਿਹੜਾ ਅਸੀਂ ਨਵੇਂ ਸਾਲ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਕਰਕੇ ਸੰਗਤਾਂ ਦਾ ਕਾਫੀ ਇੱਥੇ ਆਉਣਾ ਜਾਣਾ ਸ਼ੁਰੂ ਹੋਇਆ ਗਿਆ। ਸਾਨੂੰ ਬੜੀ ਖੁਸ਼ੀ ਮਿਲਦੀ ਹੈ ਨਵੇਂ ਸਾਲ ਦੇ ਲੰਗਰ ਲਾ ਕੇ। ਅਸੀਂ ਸਾਲ ਦੇ ਵਿੱਚ ਸਾਉਣ ਦਾ ਮਹੀਨਾ ਆਉਂਦਾ, ਉਦੋਂ ਵੀ ਅਸੀਂ ਮਹਾਂਮਾਈ ਦੀ ਕਿਰਪਾ ਨਾਲ ਲੰਗਰ ਲਾਉਂਦੇ ਹਾਂ। ਪਹਿਲੀ ਸਾਉਣ ਤੋਂ ਲੈ ਕੇ 30 ਸਾਉਣ ਤੱਕ ਸਾਰਾ ਸਾਲ ਹੀ ਦੂਜਾ ਲੰਗਰ ਹੁੰਦਾ। ਅਸੀਂ ਅੱਜ ਦੇ ਲੰਗਰ ਦੀਆਂ ਸਾਡੀ ਸੰਸਥਾ ਦੇ ਸਰਪ੍ਰਸਤ ਪ੍ਰਦੀਪ ਓਝਾ ਜੀ, NRI ਵੀਰ, ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਜੈ ਮਾਤਾ।
ਜੋ ਸਾਡੇ ਅੱਜ ਦੁਰਗਾ ਭਜਨ ਮੰਡਲੀ ਦੇ ਜਸਪਾਲ ਸਿੰਘ ਜੀ ਜੱਸਾ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਜੋ ਸੇਵਾਦਾਰ ਆ, ਮਾਤਾ ਦੇ ਭਗਤ ਵੀ ਆ, ਤੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਉਹ ਕੀ ਕਹਿੰਦੇ ਆ। ਹਾਂਜੀ ਜੱਸਾ ਜੀ, ਕੀ ਕਹਿਣਾ ਚਾਹੋਗੇ ਅੱਜ ਦੇ?
ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਸੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ੍ਰੀ ਦੁਰਗਾ ਭਜਨ ਮੰਡਲੀ ਮੁੱਦਕੀ ਤੇ ਸਮੂਹ ਨਗਰ ਨਿਵਾਸੀ ਤੇ ਦੁਕਾਨਦਾਰ ਵੀਰਾਂ ਦੇ ਸਹਿਯੋਗ ਨਾਲ ਮਹਾਂਮਾਈ ਦਾ ਜਿਹੜਾ ਨਵੇਂ ਸਾਲ ਦਾ ਭੰਡਾਰਾ ਲਗਾਇਆ ਗਿਆ ਹੈ। ਇਸ ਵਿੱਚ ਸੰਗਤਾਂ ਦਾ, ਨਗਰ ਨਿਵਾਸੀਆਂ ਦਾ ਬਹੁਤ ਸਹਿਯੋਗ ਹੈ। ਸੋ ਸਾਡੀ ਦੁਰਗਾ ਭਜਨ ਮੰਡਲੀ ਵੱਲੋਂ ਸਾਰੇ ਹੀ ਨਗਰ ਖੇੜੇ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਪਰ ਜੋ ਅੱਜ ਅਸੀਂ ਜੋ ਦੁਰਗਾ ਭਜਨ ਮੰਡਲੀ ਦੇ ਪ੍ਰਧਾਨ ਲੱਕੀ ਸ਼ਰਮਾ ਜੀ ਨਾਲ ਗੱਲਬਾਤ ਕੀਤੀ, ਦੁਰਗਾ ਭਜਨ ਮੰਡਲੀ ਦੇ ਜੋ ਸਾਡੇ ਭਗਤ ਜਸਪਾਲ ਸਿੰਘ ਜੱਸਾ, ਉਹਨਾਂ ਨਾਲ ਗੱਲਬਾਤ ਕੀਤੀ। ਜੋ ਅੱਜ ਇਹਨਾਂ ਨੇ ਜੋ ਲੰਗਰ ਲਾਇਆ ਇੱਥੇ ਦੁਰਗਾ ਭਜਨ ਮੰਡਲੀ ਧਰਮਸ਼ਾਲਾ ਦੇ ਵਿੱਚ, ਇਹਨਾਂ ਨੇ ਬਹੁਤ ਵੱਡਾ ਉਪਰਾਲਾ ਹਰ ਸਾਲ ਦੀ ਤਰ੍ਹਾਂ ਕਰਦੇ ਆ। ਹਰ ਸਾਲ ਦੇ ਵਿੱਚ ਸਾਉਣ ਦੇ ਮਹੀਨੇ ਮਾਤਾ ਚਿੰਤਪੁਰਨੀ ਤੋਂ ਜੋਤ ਲਿਆ ਕੇ ਇੱਥੇ ਬਿਰਾਜਮਾਨ ਕਰਦੇ ਆ। ਉਸ ਤੋਂ ਬਾਅਦ ਇਹ ਜਾਗਰਣ, ਸ਼ੋਭਾ ਯਾਤਰਾ ਤੇ ਲੰਗਰ ਆਉਣ ਵਾਲੇ ਭਗਤਾਂ ਦੇ, ਜਿਹੜੇ ਕਿ ਚਾਲੇ ਤੇ ਜਾਣ ਵਾਲੇ ਭਗਤਾਂ ਲਈ ਉਹ ਲੰਗਰ, ਚਾਹ ਪਾਣੀ ਤੇ ਦਵਾਈਆਂ ਤੇ ਰਹਿਣ ਦਾ ਪੂਰਾ ਪ੍ਰਬੰਧ ਕਰਦੇ ਆ। ਇਹਨਾਂ ਨੂੰ ਤਕਰੀਬਨ 25 ਸਾਲ, 26 26 ਸਾਲ ਦੇ ਕਰੀਬ ਹੋ ਚੁੱਕਾ ਜੋ ਮਾਤਾ ਦੇ ਭਗਤ ਇਹ ਸੇਵਾ ਕਰ ਰਹੇ ਆ। ਮਾਤਾ ਦੇ ਕਿਰਪਾ ਦੇ ਨਾਲ, ਅਪਾਰ ਕਿਰਪਾ ਨਾਲ ਸਾਡੇ ਇਹ ਸਾਰਾ ਜਿਹੜਾ ਲੰਗਰ ਆ, ਇਹ ਦੁਰਗਾ ਭਜਨ ਮੰਡਲੀ ਵੱਲੋਂ ਹੀ ਲਾਇਆ ਗਿਆ। ਉਹਨਾਂ ਦੀ ਦੇਖ ਰੇਖ ਹੇਠ ਸਾਡੇ ਪ੍ਰਦੀਪ ਕੁਮਾਰ ਜੀ ਖੂਜਾ, ਜੋ ਕਿ ਕੈਨੇਡੀਅਨ ਆ, ਅੱਜ ਉਹ ਕੈਨੇਡਾ ਦੇ ਵਿੱਚ ਬੈਠੇ ਆ, ਉਹਨਾਂ ਦੇ ਹੀ ਦੇਖ ਰੇਖ ਹੇਠ ਜਿਹੜਾ ਇਹ ਸਾਰਾ ਪ੍ਰਬੰਧ ਕੀਤਾ ਗਿਆ। ਅਸੀਂ ਇਸ ਚੀਜ਼ ਨੂੰ ਬਹੁਤ ਵਧੀਆ ਇਹਦਾ ਉਪਰਾਲਾ ਕੀਤਾ ਇਹਨਾਂ ਨਾਲ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੋ ਇਹਨਾਂ ਨੇ ਨਵੇਂ ਸਾਲ ਤੇ ਸੰਗਤਾਂ ਲਈ ਲੰਗਰ, ਚਾਹ ਪਾਣੀ ਅਟੁੱਟ ਵਰਤਾਉਣ ਲਈ ਇਹ ਉਪਰਾਲਾ ਕੀਤਾ। ਸਾਡੇ ਪ੍ਰੇਮ ਕੁਮਾਰ ਜੀ ਮਨਚੰਦਾ, ਇੰਡੀਆ ਟੀਵੀ ਨਿਊਜ਼ ਪ੍ਰੈਸ ਰਿਪੋਰਟਰ, ਮੁੱਦਕੀ।
ਆਵਾਜ਼ ਰਿਕਾਰਡਿੰਗ ਨਹੀਂ, ਮੈਂ ਵੈਸੇ
ਰਿਕਾਰਡਿੰਗ, ਹਾਂ। ਹੋਰ ਜੀ।
ਇੱਕ ਤਾਂ ਉਹਨਾਂ ਦਾ ਸੀਗਾ ਮੇਅਰਮੈਂਟ ਤੇ ਤਾਂ ਚਲੋ ਪਹੁੰਚ ਗਈ ਸੀ, ਮੇਅਰਮੈਂਟ ਤੋਂ ਪਹਿਲਾਂ ਯਾਨੀ ਕਿ ਉਹਨਾਂ ਨੇ ਕਰਤੀ ਸੀਗੀ ਤੇ ਕੁਛ ਇਹਨਾਂ ਦੀ ਉਹਨਾਂ ਨੂੰ
ਮੈਂ ਵੀ ਆਉਣਾ ਵਾ ਟੀਵੀ।
YouTube ਤੇ ਹੁੰਦੀਆਂ ਜਿਹੜੀਆਂ ਐਡ ਜੀਆਂ ਹੁੰਦੀਆਂ।